ਕਿਸ ਤਰ੍ਹਾਂ ਐਕਸੀਡੈਂਟ ਹੋਇਆ, ਤੁਹਾਨੂੰ ਕੀ ਪਤਾ ਲੱਗਾ?
ਸਾਨੂੰ ਪਤਾ ਨਹੀਂ ਲੱਗਾ, ਕਹਿੰਦੇ ਟਰੱਕ ਵੱਜ ਗਈ ਤੇ ਐਕਸੀਡੈਂਟ ਹੋਇਆ ਤੇ ਮੋਟਰਸਾਈਕਲ ਕਾਲਾ ਆ ਤੇ ਜਨਾਨੀ ਨਾਲ ਇੱਕ ਨਿਆਣਾ ਆ, ਸਾਨੂੰ ਪਤਾ ਸੀ ਤੇ ਚਲੋ ਨਿਆਣਾ ਤੇ ਅਸੀਂ ਫਿਰ ਵੇਖਣਾ ਇਹ ਪਲਟ ਗਿਆ ਨਾ ਤੇ ਅਸੀਂ ਕਿ ਸਮਝੇ ਤਾਂ ਉਹੀ ਚੱਲ ਸਾਡੇ ਬੰਦੇ ਵੀ ਗਏ ਉੱਧਰ।
5 ਕੁ ਵਜੇ।
5 ਕੁ ਵਜੇ ਦੀ ਘਟਨਾ ਵਾ?
ਤੁਹਾਨੂੰ ਕਿੱਦਾਂ ਪਤਾ ਲੱਗਾ?
ਸਰ, ਫੋਨ ਆਇਆ, ਸਾਡਾ ਬੇਟਾ ਨਾਲ ਛੋਟਾ ਜਿਨ੍ਹਾਂ ਦਾ ਪੱਟ ਟੁੱਟ ਗਿਆ, ਉਹਨਾਂ ਨੇ ਕਿਹਾ ਕਿ ਸਾਡੇ ਘਰ ਦੱਸ ਦਿਓ ਜਾ ਕੇ।
ਉਹ ਕਿੰਨੇ ਕੁ ਸਾਲਾਂ ਦਾ ਬੇਟਾ ਤੁਹਾਡਾ?
8 ਸਾਲਾਂ ਦਾ ਵਾ।
8 ਸਾਲਾਂ ਦਾ ਬੇਟਾ ਵਾ?
ਹਾਂਜੀ।
ਤੇ ਮੌਕੇ ਤੇ ਦੋਵਾਂ ਦੀ ਮੌਤ ਹੋ ਗਈ ਹੈ?
ਨਹੀਂ, ਮੰਮੀ ਦੀ ਰਾਹ 'ਚ ਜਾਂਦੇ ਜਾਂਦੇ ਮੇਰੇ ਹਸਬੈਂਡ ਦੇ ਮੌਕੇ ਤੇ ਆ ਕੇ ਹੁੰਦਾ।
ਮੁੰਡੇ
ਹਾਏ ਰੱਬਾ।
ਹੈਪੀ ਮੇਰਾ ਨਾਂ ਜੀ।
ਕਿਹੜੀ ਜਗ੍ਹਾ ਤੋਂ ਜੇ?
ਜੰਡਿਆਲਾ ਗੁਰੂ ਜੋਤੀਸਰ ਰੋਡ।
ਇਹ ਜਿਹੜਾ ਗਹਿਰੀ ਮੰਡੀ ਫਾਟਕ ਦੇ ਉੱਤੇ ਐਕਸੀਡੈਂਟ ਹੋਇਆ ਵਾ ਵੀਰ ਜੀ, ਇਹ ਤੁਹਾਡੇ ਕੀ ਲੱਗਦੇ ਨੇ?
ਤਾਏ ਦਾ ਮੁੰਡਾ ਹੈ ਮੇਰੇ ਜੀ, ਸਰਕਾਰੀ ਨੌਕਰੀ ਕਰਦਾ ਅੰਮ੍ਰਿਤਸਰ ਵਿੱਚ।
ਤੇ ਕੀ ਕੰਮ ਕਰਦੇ ਨੇ?
ਸਰਕਾਰੀ ਨੌਕਰੀ ਕਰਦੇ।
ਇਹ ਕਿੱਥੋਂ ਆ ਰਹੇ ਸੀ ਭਾਜੀ?
ਇਹ ਪੈਲਸ ਚੋਂ ਆਉਂਦੇ ਸੋਈ ਫਾਰਮ ਤੋਂ।
ਕਿਸ ਤਰ੍ਹਾਂ ਐਕਸੀਡੈਂਟ ਹੋਇਆ, ਤੁਹਾਨੂੰ ਕੀ ਪਤਾ ਲੱਗਾ?
ਸਾਨੂੰ ਪਤਾ ਨਹੀਂ ਲੱਗਾ, ਕਹਿੰਦੇ ਟਰੱਕ ਵੱਜ ਗਈ ਤੇ ਐਕਸੀਡੈਂਟ ਹੋਇਆ ਤੇ ਮੋਟਰਸਾਈਕਲ ਕਾਲਾ ਆ ਤੇ ਜਨਾਨੀ ਨਾਲ ਇੱਕ ਨਿਆਣਾ ਆ, ਸਾਨੂੰ ਪਤਾ ਸੀ ਤੇ ਚਲੋ ਨਿਆਣਾ ਤੇ ਅਸੀਂ ਫਿਰ ਵੇਖਣਾ ਇਹ ਪਲਟ ਗਿਆ ਨਾ ਤੇ ਅਸੀਂ ਕਿ ਸਮਝੇ ਤਾਂ ਉਹੀ ਚੱਲ ਸਾਡੇ ਬੰਦੇ ਵੀ ਗਏ ਉੱਧਰ ਤੇ ਉਹ ਸਾਡੇ ਬੰਦੇ ਨਿਕਲੇ ਕੁੜੀ ਆ, ਤਾਏ ਦਾ ਮੁੰਡਾ ਮੇਰੇ ਦਾ ਇਹ।
ਉਸ ਟਰੱਕ ਡਰਾਈਵਰ ਦਾ ਤੁਹਾਨੂੰ ਭਾਜੀ ਪਤਾ ਲੱਗਾ?
ਨਹੀਂ ਭਾਈ।
ਉਸ ਗੱਡੀ ਦਾ ਪਤਾ ਨਹੀਂ ਲੱਗਾ ਤੁਹਾਨੂੰ?
ਨਹੀਂ ਭਾਈ। ਕਹਿੰਦੇ ਗੱਡੀ ਕਹਿੰਦੇ ਘੇਰੀ ਆ ਇੱਥੇ, ਮੁੰਡਾ ਬੰਦਾ ਇੱਥੇ ਹੀ ਆ।
ਤੁਸੀਂ ਕੀ ਮੰਗ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਜੀ?
ਕੀ ਮਤਲਬ?
ਤੁਸੀਂ ਹਾਂਜੀ।
ਮਿਲਣੀ ਚਾਹੀਦੀ ਹੈ ਜੀ। ਸਜ਼ਾ ਮਿਲਣੀ ਚਾਹੀਦੀ ਉਹਨੂੰ ਪੂਰੀ, ਮਤਲਬ ਉਹਦੀ ਕੀ ਗਲਤੀ ਹੈ, ਉਹਨੇ ਸਜ਼ਾ ਮਿਲਣੀ ਚਾਹੀਦੀ ਹੈ।
ਤੇ ਉਹ ਜਿਹੜੇ ਇਹਨਾਂ ਦੇ ਨਾਲ ਕੌਣ ਕੌਣ ਸੀ?
ਉਹ ਮੇਰੀ ਤਾਈ ਇੱਕ ਤੇ ਮੇਰੇ ਤਾਏ ਦਾ ਮੁੰਡਾ ਆ।
ਤਾਈ ਦੀ ਕਿਸ ਹਾਲਤ ਵਿੱਚ ਨੇ?
ਤਾਈ ਮੇਰੀ ਨਾਲ ਹੀ ਆਈ, ਇੰਨਾ ਨਹੀਂ ਮੈਨੂੰ ਪਤਾ, ਮੈਂ ਤਾਂ ਜੰਡਿਆਲੇ 'ਚ ਪਤਾ ਲੱਗਾ ਤੇ ਇੱਦਾਂ ਇੱਦਾਂ ਤੁਹਾਡੇ ਬਰਾਦਰੀ ਦੇ ਬੰਦੇ ਐਕਸੀਡੈਂਟ ਹੋ ਗਿਆ।
ਬੱਚਾ ਜਿਹੜਾ ਕੋਈ ਛੋਟਾ ਛੋਟਾ ਦੱਸ ਰਹੇ ਨਾਲ?
ਤਾਏ ਮੇਰੇ ਦਾ ਇਹ ਭਤੀਜਾ ਹੈ ਮੇਰਾ ਮੁੰਡਾ।
ਤੇ ਉਹ ਬੱਚੇ ਦੀ ਉਮਰ ਕਿੰਨੀ ਸੀ ਜਿਹੜਾ ਨਾਲ ਹੈ?
ਉਮਰ ਤੇ ਹੈਗੀ 8, 7-8 ਸਾਲ ਉਮਰ ਹੋਣੀ, 5-7 ਸਾਲ।
ਤਾਈ ਦੇ ਨਾਂ ਦਾ ਪਤਾ?
ਹਾਂਜੀ, ਸੁਮਿਤਰਾ।
ਕੀ ਨਾਂ?
ਸੁਮਿਤਰਾ।
ਤੇ ਇਸ ਜਿਹਦੀ ਮ੍ਰਿਤਕ ਦੀ ਮੌਤ ਹੋਈ ਦਾ ਕੀ ਨਾਂ ਜੀ?
ਇਹਦਾ ਨਾਂ ਰਮਨ।
ਓਕੇ ਭਾਜੀ।
ਹਾਂਜੀ, ਕੀ ਨਾਂ ਹੈਗਾ ਜੀ?
ਪ੍ਰਿਆ।
ਆਹ ਕਿਸ ਤਰ੍ਹਾਂ ਐਕਸੀਡੈਂਟ ਦੀ ਘਟਨਾ ਵਾਪਰੀ, ਕੀ ਗੱਲ ਹੋਈ ਆ?
ਸਰ, ਮੰਮੀ ਨੂੰ ਕੰਮ ਤੋਂ ਲੈਣ ਗਏ ਸੀ। ਆਪ ਜੌਬ ਤੋਂ ਆਏ ਬਾਅਦ ਉਹਨਾਂ ਮੈਨੂੰ ਲੈਣ ਗਏ ਸੀ ਕੰਮ ਤੋਂ।
ਅੱਛਾ ਜੀ।
ਹਾਂਜੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਵਾ?
5 ਕੁ ਵਜੇ।
5 ਕੁ ਵਜੇ ਦੀ ਘਟਨਾ ਵਾ?
ਹਾਂਜੀ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਸਰ, ਫੋਨ ਆਇਆ, ਸਾਡਾ ਬੇਟਾ ਨਾਲ ਛੋਟਾ ਜਿਨ੍ਹਾਂ ਦਾ ਪੱਟ ਟੁੱਟ ਗਿਆ, ਉਹਨਾਂ ਨੇ ਕਿਹਾ ਕਿ ਸਾਡੇ ਘਰ ਦੱਸ ਦਿਓ ਜਾ ਕੇ।
ਉਹ ਕਿੰਨੇ ਕੁ ਸਾਲਾਂ ਦਾ ਬੇਟਾ ਤੁਹਾਡਾ?
8 ਸਾਲਾਂ ਦਾ ਵਾ।
8 ਸਾਲਾਂ ਦਾ ਬੇਟਾ ਵਾ?
ਹਾਂਜੀ।
ਤੇ ਮੌਕੇ ਤੇ ਦੋਵਾਂ ਦੀ ਮੌਤ ਹੋ ਗਈ ਹੈ?
ਨਹੀਂ, ਮੰਮੀ ਦੀ ਰਾਹ 'ਚ ਜਾਂਦੇ ਜਾਂਦੇ ਮੇਰੇ ਹਸਬੈਂਡ ਦੀ ਮੌਕੇ ਤੇ ਆ ਗਈ ਹੁੰਦਾ।
ਮੁੰਡੇ ਦੀ ਕਿੰਨੀ ਉਮਰ ਹੈ?
8 ਸਾਲ। 8। ਜਿਨ੍ਹਾਂ ਦੀ ਡੈਥ ਹੋਈ, ਉਹ ਤੁਹਾਡੇ ਹਸਬੈਂਡ ਹੀ?
ਮੇਰੇ ਹਸਬੈਂਡ।
ਉਹਨਾਂ ਦੀ ਕਿੰਨੀ ਉਮਰ ਸੀ?
ਉਹਨਾਂ ਦੀ ਹੈਗੀ 23 ਸਾਲ।
23 ਸਾਲ ਉਮਰ ਸੀ?
ਹਾਂਜੀ।
ਕੀ ਮੰਗ ਕਰਦੇ?
ਕੀ ਮੰਗ ਕਰਦੇ ਹੁਣ ਪ੍ਰਸ਼ਾਸਨ?
ਮੈਂ ਤਾਂ ਨਿਆਂ ਚਾਹੁੰਦੀ ਹਾਂ, ਜਿਨ੍ਹਾਂ ਨੇ ਮੇਰਾ ਘਰ ਉਜਾੜਿਆ ਹੋਵੇ, ਉਹ ਚੜ ਜਾਣਗੇ ਤੇ ਮੇਰਾ ਤੇ ਨਾ ਕੋਈ ਧੀ ਤੇ ਨਾ ਕੋਈ ਪੁੱਤ, ਮੇਰਾ ਤੇ ਘਰ ਵਾਲਾ ਹੀ ਮੇਰਾ ਸਹਾਰਾ ਏ।
ਹੈਪੀ ਮੇਰਾ ਨਾਂ ਜੀ।
ਕਿਹੜੀ ਜਗ੍ਹਾ ਤੋਂ ਜੀ?
ਜੰਡਿਆਲਾ ਗੁਰੂ ਜੋਤੀਸਰ ਰੋਡ।
ਇਹ ਜਿਹੜਾ ਗਹਿਰੀ ਮੰਡੀ ਫਾਟਕ ਦੇ ਉੱਤੇ ਐਕਸੀਡੈਂਟ ਹੋਇਆ ਵਾ ਵੀਰ ਜੀ, ਇਹ ਤੁਹਾਡੇ ਕੀ ਲੱਗਦੇ ਨੇ?
ਤਾਏ ਦਾ ਮੁੰਡਾ ਹੈ ਮੇਰੇ ਜੀ, ਸਰਕਾਰੀ ਨੌਕਰੀ ਕਰਦਾ ਅੰਮ੍ਰਿਤਸਰ ਵਿੱਚ।
ਤੇ ਕੀ ਕੰਮ ਕਰਦੇ ਨੇ?
ਸਰਕਾਰੀ ਨੌਕਰੀ ਕਰਦੇ।
ਇਹ ਕਿੱਥੋਂ ਆ ਰਹੇ ਸੀ ਭਾਜੀ?
ਇਹ ਪੈਲਸ ਚੋਂ ਆਉਂਦੇ ਸੋਈ ਫਾਰਮ ਚੋਂ।
ਤੇ ਤੁਹਾਨੂੰ ਕਿਵੇਂ ਪਤਾ ਲੱਗਾ ਜੀ?
ਸਾਨੂੰ ਉੱਥੇ ਕਿਸੇ ਨੇ ਦੱਸਿਆ ਇਦਾਂ ਤੁਹਾਡੇ ਵਰਗੇ ਨੇ ਤੇ ਤੁਹਾਡੇ ਬਲਦਾਂ ਦਾ ਮੁੰਡਾ ਤੇ ਤੁਹਾਡੇ ਏਦਾਂ ਏਦਾਂ। ਹਾਂਜੀ।
ਕਿਸ ਤਰ੍ਹਾਂ ਐਕਸੀਡੈਂਟ ਹੋਇਆ, ਤੁਹਾਨੂੰ ਕੀ ਪਤਾ ਲੱਗਾ?
ਸਾਨੂੰ ਪਤਾ ਨਹੀਂ ਲੱਗਾ, ਕਹਿੰਦੇ ਟਰੱਕ ਵੱਜ ਗਏ ਜੀ, ਐਕਸੀਡੈਂਟ ਹੋਇਆ ਤੇ ਮੋਟਰਸਾਈਕਲ ਕਾਲਾ ਆ ਤੇ ਜਨਾਨੀ ਨਾਲ ਇੱਕ ਨਿਆਣਾ ਆ, ਸਾਨੂੰ ਪਤਾ ਸੀ ਤੇ ਚਲੋ ਨਿਆਣਾ ਤੇ ਅਸੀਂ ਫਿਰ ਵੇਖਣਾ ਇਹ ਬਲਡ ਗਿਆ ਨਾ ਤੇ ਅਸੀਂ ਕਿ ਸਮਝੇ ਤਾਂ ਉਹੀ ਚੱਲ ਸਾਡੇ ਬੰਦੇ ਵੀ ਗਏ ਉੱਧਰ ਤੇ ਉਹ ਸਾਡੇ ਬੰਦੇ ਨਿਕਲੇ ਕੁੜੀ ਆ, ਤਾਏ ਦਾ ਮੁੰਡਾ ਮੇਰੇ ਦਾ ਇਹ।
ਉਸ ਟਰੱਕ ਡਰਾਈਵਰ ਦਾ ਤੁਹਾਨੂੰ ਭਾਜੀ ਪਤਾ ਲੱਗਾ?
ਨਹੀਂ ਭਾਈ।
ਉਸ ਗੱਡੀ ਦਾ ਪਤਾ ਨਹੀਂ ਲੱਗਾ ਤੁਹਾਨੂੰ?
ਨਹੀਂ ਭਾਈ। ਕਹਿੰਦੇ ਗੱਡੀ ਕਹਿੰਦੇ ਘੇਰੀ ਆ ਇੱਥੇ, ਮੁੰਡਾ ਬੰਦਾ ਇੱਥੇ ਹੀ ਆ।
ਤੁਸੀਂ ਕੀ ਮੰਗ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਜੀ?
ਕੀ ਮਤਲਬ?
ਤੁਸੀਂ ਹਾਂਜੀ।
ਮਿਲਣੀ ਚਾਹੀਦੀ ਹੈ ਜੀ। ਸਜ਼ਾ ਮਿਲਣੀ ਚਾਹੀਦੀ ਉਹਨੂੰ ਪੂਰੀ, ਮਤਲਬ ਉਹਦੀ ਕੀ ਗਲਤੀ ਹੈ, ਉਹਨੇ ਸਜ਼ਾ ਮਿਲਣੀ ਚਾਹੀਦੀ ਹੈ।
ਤੇ ਉਹ ਜਿਹੜੇ ਇਹਨਾਂ ਦੇ ਨਾਲ ਕੌਣ ਕੌਣ ਸੀ?
ਉਹ ਮੇਰੀ ਤਾਈ ਸੀ ਇੱਕ ਤੇ ਮੇਰੇ ਤਾਏ ਦਾ ਮੁੰਡਾ ਆ।
ਤਾਈ ਦੀ ਕਿਸ ਹਾਲਤ ਵਿੱਚ ਨੇ?
ਤਾਈ ਮੇਰੀ ਨਾਲ ਹੀ ਆਈ, ਇੰਨਾ ਨਹੀਂ ਮੈਨੂੰ ਪਤਾ, ਮੈਂ ਤੇ ਜੰਡਿਆਲੇ 'ਚ ਪਤਾ ਲੱਗਾ ਤੇ ਏਦਾਂ ਏਦਾਂ ਤੁਹਾਡੇ ਬਰਾਦਰੀ ਦੇ ਬੰਦੇ ਐਕਸੀਡੈਂਟ ਹੋ ਗਿਆ।
ਬੱਚਾ ਜਿਹੜਾ ਕੋਈ ਛੋਟਾ ਛੋਟਾ ਦੱਸ ਰਹੇ ਨਾਲ?
ਤਾਏ ਮੇਰੇ ਦਾ ਇਹ ਭਤੀਜਾ ਹੈ ਮੇਰਾ ਮੁੰਡਾ।
ਉਹ ਬੱਚੇ ਦੀ ਉਮਰ ਕਿੰਨੀ ਸੀ ਜਿਹੜਾ ਨਾਲ ਆ?
ਉਮਰ ਤੇ ਹੈਗੀ 8, 7-8 ਸਾਲ ਉਮਰ ਹੋਣੀ, 5-7 ਸਾਲ।
ਤਾਈ ਦੇ ਨਾਂ ਦਾ ਪਤਾ ਤੁਹਾਨੂੰ?
ਹਾਂਜੀ, ਸੁਮਿਤਰਾ।
ਕੀ ਨਾਂ?
ਸੁਮਿਤਰਾ।
ਤੇ ਇਸ ਜਿਹਦੀ ਮ੍ਰਿਤਕ ਦੀ ਮੌਤ ਹੋਈ ਦਾ ਕੀ ਨਾਂ ਜੀ?
ਇਹਦਾ ਨਾਂ ਰਮਨ।
ਓਕੇ ਭਾਜੀ। ਰਮੇਸ਼ ਲਾਲ ਜੀ, ਜੋ ਅੱਜ ਪਿੰਡ ਗਹਿਰੀ ਮੰਡੀ ਵਿਖੇ ਫਾਟਕ ਦੇ ਉੱਤੇ ਐਕਸੀਡੈਂਟ ਹੋਇਆ ਵਾ, ਉਸ ਮ੍ਰਿਤਕ ਦਾ ਕੀ ਨਾਂ ਹੈ?
ਉਸ ਮ੍ਰਿਤਕ ਦਾ ਰਮਨ ਕੁਮਾਰ ਸਰ।
ਠੀਕ ਹੈ ਜੀ।
ਹਾਂਜੀ।
ਇਹ ਕਿੰਨੇ ਜਾਣੇ ਸੀ?
ਇਹ ਤਿੰਨ ਜਣੇ ਸਰ।
ਕਿਸ ਤਰ੍ਹਾਂ ਮੌਤ ਹੋਈ?
ਇਹ ਸਰ ਟਰੱਕ ਵਿੱਚ ਮਾਰ ਗਿਆ।
ਕਾਹਦੇ ਤੇ ਸੀ?
ਇਹ ਮੋਟਰਸਾਈਕਲ ਤੇ ਮੁੰਡਾ।
ਅੱਛਾ। ਇਹਨਾਂ ਦੇ ਨਾਲ ਕੌਣ ਕੌਣ ਸੀ?
ਇਹਨਾਂ ਦੀ ਮਦਰ ਵੀ ਨਾਲ, ਜਿਨ੍ਹਾਂ ਦਾ ਨਾਮ ਸੁਮਿਤਰਾ ਸੀ, ਨਾਲ ਭਤੀਜਾ ਸੀ ਉਹਦਾ ਮੁੰਡੇ ਦਾ ਛੋਟਾ, ਮੇਰਾ ਪੋਤਰਾ ਸੀ ਨਿਖਿਲ ਉਹਦਾ ਨਾਲ। ਹਾਂਜੀ।
ਤੇ ਸਰ, ਮਤਲਬ ਤੁਸੀਂ ਕੀ ਮੰਗ ਕਰਦੇ ਜੀ?
ਮੰਗ ਕਰਦੇ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਹੁਣ ਗਰੀਬ ਬੰਦੇ ਮਾਤੜ। ਹਾਂਜੀ।
ਉਸ ਟਰੱਕ ਵਾਲੇ ਦਾ ਕੁਝ ਪਤਾ ਲੱਗਾ?
ਟਰੱਕ ਵਾਲੇ ਨੂੰ ਕੀਤਾ ਨਾ ਕਬਜ਼ੇ 'ਚ ਤੇ ਇਹਨਾਂ ਫੜਿਆ, ਟਰੱਕ ਵੀ ਲਾਇਆ ਵਾ।
ਤੇ ਬੇਨਤੀ ਹੈ, ਟਰੱਕ ਵਾਲਾ ਨਿਕਲਣਾ ਨਹੀਂ ਚਾਹੀਦਾ, ਨਾ ਟਰੱਕ ਵਾਲਾ ਡਰਾਈਵਰ। ਹਾਂਜੀ, ਮਾਤੜ ਬੰਦੇ, ਸਾਡੀ ਸੁਣਵਾਈ ਹੋਣੀ ਚਾਹੀਦੀ।
ਕਿੱਥੋਂ ਆ ਰਹੇ ਸੀ?
ਇਹ ਸਰ ਇੱਥੋਂ ਕਿਤੇ ਆਏ ਗਏ, ਕੋਈ ਕਿਤੋਂ ਕੰਮ ਕੁੰਮ ਤੋਂ।
ਕੀ ਕੰਮ ਕਰਦਾ ਸੀ?
ਇਹ ਸਰ ਸਰਵਿਸ ਕਰਦਾ ਸੀ।
ਕੀ ਕੰਮ ਕਰਦਾ ਸੀ ਮੈਂ ਕਿਹਾ?
ਤੇ ਮਾਰਕੀਟ ਪੰਜਾਬ ਮੰਡੀ ਬੋਰਡ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਰ ਰਕੇਸ਼ ਕੁਮਾਰ, ਤੇ ਇਹ ਮੇਰੀ ਭੂਆ ਜੀ ਸੀ, ਮੇਰੇ ਭੂਆ ਜੀ ਦਾ ਲੜਕਾ ਸੀ। ਹਾਂਜੀ, ਤੇ ਇਹ ਸਰ ਇੱਥੋਂ ਆ ਰਹੇ ਸੀ ਕਿਤੋਂ, ਮਤਲਬ ਦਵਾਈ ਲੈ ਕੇ ਆ ਰਹੇ ਸੀਗੇ। ਉਹ ਨਾਲ ਬੱਚਾ ਛੋਟਾ ਢਿੱਲਾ, ਉਹ ਦਵਾਈ ਲੈ ਕੇ ਆ ਰਿਹਾ ਤੇ ਉੱਥੋਂ ਸਰ ਰੌਂਗ ਸਾਈਡ ਲਿਆ ਕੇ ਟਰੱਕ ਵਾਲੇ ਨੇ, ਵੇਖੋ ਵੀਡੀਓ ਚੰਗੀ ਤਰ੍ਹਾਂ ਦੇਖ ਲਓ, ਇਹ ਬਿਲਕੁਲ ਆਪਣੇ ਹੱਥ ਆ ਸੀ। ਤੇ ਦੂਜਾ ਟਰੱਕ ਜਿਹੜਾ ਰੌਂਗ ਸਾਈਡ ਸੀ, ਸ਼ਾਇਦ ਕੀ ਪਤਾ ਹੋ ਸਕਦਾ ਵੀ ਉਹਨੇ ਨਸ਼ਾ ਪੱਤਾ ਕੀਤਾ ਹੋਵੇ ਤੇ ਉਹਨੇ ਸਰ ਬਿਲਕੁਲ ਉੱਪਰ ਚੜ੍ਹਾਤਾ। ਦੇਖੋ ਮੋਟਰਸਾਈਕਲ ਦਾ ਵੀ ਬਹੁਤ ਬੁਰਾ ਹਾਲ ਕੀਤਾ ਹੋਇਆ, ਮੋਟਰਸਾਈਕਲ ਬਿਲਕੁਲ ਚੂਰ ਹਾਂ, ਤੇ ਸਿਰ ਦਾ ਵੇਖੋ ਤੁਸੀਂ, ਵੇਖਿਆ ਨਾ ਕੋਚ ਲੈ ਖਿੱਚੀ, ਬਹੁਤ ਬੁਰਾ ਹਾਲ ਹੈ।
ਨਾਲ ਸਿਰ ਹੀ ਲੱਥ ਗਿਆ।
ਟਰੱਕ ਵਾਲਾ ਜਿਹੜਾ ਉਸ ਟਾਈਮ ਕਿੱਥੇ?
ਟਰੱਕ ਵਾਲਾ ਸਰ ਅਰੈਸਟ ਕੀਤਾ ਹੋਇਆ ਆਪਣੇ ਆਪ ਮੁਲਾਜ਼ਮ ਭਰਾਵਾਂ ਨੇ।
ਮੌਕੇ ਤੇ ਪੁਲਿਸ ਪਹੁੰਚ ਗਈ ਸੀ?
ਹਾਂਜੀ, ਹਾਂਜੀ ਸਰ, ਮੁਲਾਜ਼ਮ ਪੂਰਾ ਆਪਣਾ ਇਸ ਟਾਈਮ ਸਾਥ ਦੇਣੇ ਆ। ਤੇ ਪਰ ਉਹ ਇਹਨਾਂ ਦੇ ਕੋਲ ਬੇਨਤੀ ਹੈ ਹੱਥ ਜੋੜ ਕੇ ਵੀ ਸਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਕਿਉਂਕਿ ਘਰ ਤੇ ਬਰਬਾਦ ਹੋ ਗਿਆ ਸਰ, ਮੰਮੀ ਵੀ ਪੂਰੀ ਹੋ ਗਈ, ਨਾਲ ਬੇਟੇ ਦਾ ਵੀ ਪਤਾ ਕੋਈ ਨਹੀਂ ਹੁੰਦਾ, ਬੱਚੇ ਦਾ ਵੀ ਕੁਝ ਕਹਿ ਨਹੀਂ ਸਕਦੇ। ਤੇ ਆਪ ਦੇ ਮੌਕੇ ਤੇ ਹੀ ਇੱਦਾਂ ਹੋ ਗਿਆ ਨਾ।
ਜਿਨ੍ਹਾਂ ਦੀ ਮੌਤ ਹੋ ਗਈ, ਉਹਨਾਂ ਦੀ ਉਮਰ ਕਿੰਨੀ ਸੀ ਸਰ?
ਉਹਨਾਂ ਦੀ ਕੋਈ 24 ਸਾਲ ਹੋਏਗੀ ਸਰ।
ਤੇ ਜਿਹੜੇ ਇਹਨਾਂ ਦੇ ਮਾਤਾ ਜੀ ਸੁਮਿਤਰਾ ਕੌਰ, ਉਹਨਾਂ ਦੀ ਉਮਰ ਕਿੰਨੀ ਸੀ?
ਉਹਨਾਂ ਦੀ ਲੈ ਕੇ ਚਲੋ 50, 55 ਆਈਡੀਆ ਜਿੰਨੇ ਹੋ ਗਏ, ਇਸ ਤੋਂ ਵੱਧ ਨਹੀਂ। ਅਸੀਂ ਇਹ ਆਪਣੇ ਜੰਡਿਆਲਾ ਗੁਰੂ ਤੇ ਵੈਰਵਾ ਉੱਥੇ ਗਊਸ਼ਾਲਾ ਰੋਡ, ਮਾਤਾ ਰਾਣੀ ਦੇ ਬੈਕ ਸਾਈਡ, ਠੀਕ ਹੈ ਜੀ, ਉਹ ਜਿਹੜਾ ਕੀ ਨਾਂ ਜਿਹਾ, ਟਾਟਾ ਲੱਗਾ ਹੋਇਆ ਐਕਸਾਈਜ਼ ਦਫ਼ਤਰ, ਉਹਦੇ ਬਿਲਕੁਲ ਨਜ਼ਦੀਕ ਹੀ ਰਹਿੰਦੇ ਸਰ।
ਐਕਸਾਈਜ਼ ਦਫ਼ਤਰ।
ਤੇ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਗਰੀਬ ਬੰਦੇ ਆ ਤੇ ਇਹਨਾਂ ਦੀ ਸੁਣਵਾਈ ਹੋਣੀ ਚਾਹੀਦੀ ਹੈ।
ਸੁਣਵਾਈ ਹੋਣੀ ਚਾਹੀਦੀ।
ਹਾਂਜੀ।
Thank you.
ਠੀਕ ਹੈ ਜੀ।
ਹਾਂਜੀ ਸਰ, ਸ਼ੁਭ ਨਾਮ?
ASI Kulwinder Singh.
Sir, ਪਿੰਡ ਗਹਿਰੀ ਮੰਡੀ ਵਿਖੇ ਜਿਹੜਾ ਐਕਸੀਡੈਂਟ ਹੋਇਆ, ਉਸ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਲੜਕਾ ਰਮਨ ਕੁਮਾਰ, ਇਹਨਾਂ ਦੀ ਮਦਰ ਸੁਮਿਤਰਾ ਤੇ ਬੇਟਾ ਲਖਨ ਜੀ, ਇਹ ਇੱਧਰੋਂ ਆਪਣੀ ਬਾਈਕ ਤੇ ਆ ਰਹੇ ਸੀਗੇ, ਪਿੰਡ ਭੰਗੂਆਂ ਤੋਂ ਗਹਿਰੀ ਕਸਬੇ ਨੂੰ ਜਾ ਰਹੇ ਸੀ ਤੇ ਫਾਟਕ ਦੇ ਉੱਪਰ ਸਰ ਇੱਕ ਟਰੱਕ ਆਇਆ ਜੀ ਦੂਸਰੀ ਸਾਈਡ ਤੋਂ, ਤੇ ਟਰੱਕ ਨਾਲ ਇਹਨਾਂ ਦੀ ਹਿੱਟ ਹੋਣ ਕਰਕੇ ਇਹ ਰਮਨ ਦੀ ਤੇ ਮੌਕੇ ਤੇ ਮੌਤ ਹੋ ਗਈ ਹੈ ਜੀ। ਇਹਨਾਂ ਦੀ ਮਿਸਿਜ ਨੂੰ ਤੇ ਸੌਰੀ, ਸੌਰੀ, ਇਹਨਾਂ ਦੀ ਮਦਰ ਸੁਮਿਤਰਾ ਜੀ ਤੇ ਬੇਟਾ ਲਖਨ ਜੀ, ਉਹ 108 ਜਰੀਏ ਸਰ ਗੁਰੂ ਨਾਨਕ ਹਸਪੀਟਲ ਇਲਾਜ ਲਈ ਭੇਜਤੇ ਆ ਜੀ। ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਜੀ।
ਇਹਨਾਂ ਦਾ ਕਹਿਣਾ ਹੈ ਜੀ ਕਿ ਸੁਮਿਤਰਾ ਦੀ ਵੀ ਮਤਲਬ ਮੌਤ ਹੋ ਗਈ, ਉਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ?
ਉਹ ਡਾਕਟਰ ਸਾਹਿਬ ਡਿਕਲੇਅਰ ਕਰੇਗਾ ਜੀ।
Thank you sir.